ਹਾਂਜੀ ਬਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਰਤੀ ਜੀ ਅੱਜ ਦੇ ਨਵੇਂ ਬਲੌਗ ਦੀ ਸਟਾਰਟਿੰਗ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਯਾਰ ਸੰਗਰੂਰ ਤੱਕ ਚੱਲਿਆਂਗੇ, ਥੋੜਾ ਜਿਹਾ ਕੰਮ ਹੈ ਹਨਾ, ਡਾਕਟਰ ਨੂੰ ਦਿਖਾ ਕੇ ਆਉਣਾ ਯਾਰ। ਤੁਸੀਂ ਵੀ ਕਹੋਗੇ ਸਾਰਾ ਦਿਨ ਡਾਕਟਰਾਂ ਕੋਲ ਹੀ ਫਿਰਦਾ ਰਹਿੰਦਾ, ਕੀ ਕਰੇ ਯਾਰ, ਸਰੀਰ ਸੈੱਟ ਹੀ ਨਹੀਂ ਰਹਿੰਦਾ ਹੈਗਾ, ਢਿੱਡ 'ਚ ਬਾਹਲਾ ਦਰਦ ਹੁੰਦਾ ਹੈਗਾ ਹਨਾ, ਸੈੱਟ ਹੀ ਨਹੀਂ ਆਇਆ, ਛੇ ਸੱਤ ਦਿਨ ਹੋ ਗਏ। ਤੇ ਅੱਜ ਸੰਗਰੂਰ ਹੈ ਇੱਕ ਯਾਰ ਸਪੈਸ਼ਲ ਪੇਟ ਦਾ ਡਾਕਟਰ ਹੈ ਨਾ, ਉਹਨੂੰ ਦਿਖਾ ਕੇ ਆਉਂਦੇ ਆਂਗੇ। ਸੁਖਮਨੀ ਨੂੰ ਹੁਣੀ ਹੁਣੀ ਸਕੂਲ ਛੱਡ ਕੇ ਆਏ ਆ ਬਾਈ, ਸਕੂਲ ਛੱਡ ਕੇ ਫਿਰ ਆਪਾਂ ਹੁਣ ਚੱਲੇ ਆਂਗੇ ਅੱਗੋਂ ਗੱਡੀ ਫੜਾਂਗੇ, ਭੂਆ ਦਾ ਮੁੰਡਾ ਗੱਡੀ ਫੜਾ ਜੂ ਆਪਾਂ ਨੂੰ, ਤੇ ਆਪਾਂ ਚੱਲਦੇ ਆਂ, ਜਾ ਕੇ ਫਿਰ ਮਿਲਦੇ ਆਂ ਤੁਹਾਨੂੰ। ਜਾਂਦੇ ਜਾਂਦੇ ਰਸਤੇ 'ਚ ਕਰਦੇ ਆਂ ਗੱਲਾਂ, ਤੇ ਇੱਕ ਵਾਰ ਪਹੁੰਚ ਜਾਈਏ, ਗੱਡੀ ਫੜ ਲਈਏ। ਸਕੂਟਰੀ ਤੇ ਯਾਰ ਐ ਹਵਾ ਜੀ ਲੱਗੀ ਜਾਂਦੀ ਹੈਗੀ ਹਨਾ, ਤੇ ਆਵਾਜ਼ ਨਹੀਂ ਸਹੀ ਆ ਰਹੀ ਹੋਣੀ, ਖੜਕਾ ਜਾਈ ਜਾਂਦਾ ਹਨਾ। ਬਾਕੀ ਜਾ ਕੇ ਗੱਡੀ 'ਚ ਬੈਠ ਕੇ ਫਿਰ ਗੱਲ ਕਰਦੇ ਆਂ ਤੁਹਾਡੇ ਨਾਲ। ਲਓ ਜੀ, ਗੱਡੀ ਆਪਾਂ ਨੂੰ ਫੜਾਤੀ, ਹੁਸ਼ਨ ਹੁਸ਼ਨ ਨੂੰ ਚੱਕਣਾ ਹੁਣ ਆਪਾਂ ਨੇ। ਗੱਡੀ ਜਸਵੀਰ ਫੜਾ ਗਿਆ ਭੂਆ ਦਾ ਮੁੰਡਾ ਯਾਰ ਆਪਾਂ ਨੂੰ ਹਨਾ, ਤੇ ਹੁਣ ਬਸ ਆਪਾਂ ਨੇ ਹੁਸ਼ਨ ਨੂੰ ਚੱਕਣਾ ਉਰੋਂ। ਹੁਸ਼ਨ ਨੂੰ ਸ਼ਾਇਦ ਪਹਿਲਾਂ ਤੁਸੀਂ ਮਿਲੇ ਹੋਏ ਹੋ ਜਦ ਆਪਾਂ ਮਨਾਲੀ ਗਏ ਸੀ ਹਨਾ, ਰਿਸ਼ਤੇਦਾਰ ਆਪਣਾ। ਤੇ ਬਾਕੀ ਉਹਨੂੰ ਚੱਕਦੇ ਆਂ, ਫਿਰ ਮਿਲਦੇ ਆਂ। ਲਓ ਬਈ, ਹਵਾ ਆਂਦਾ ਤੁਰਿਆ, ਕਹਿੰਦਾ ਕਿਵੇਂ ਜੇ ਤਿਆਰ ਹੋ ਕੇ ਆਵਾਂ ਜੀ? ਮੈਂ ਕਿਹਾ ਸਿਰਫ ਲੋਅਰ ਟੀ ਸ਼ਰਟ ਪਾਇਆ ਸੀ ਨਾਰਮਲ, ਨਹੀਂ ਚੋਬਰ ਦੋ ਘੰਟੇ ਲਾਉਂਦਾ। ਹੁਣ ਵੀ ਅੱਧਾ ਘੰਟਾ ਲਾਤਾ ਬਈ ਇਹਨੇ ਤਿਆਰ ਹੋਣ ਤੇ, ਕਹਿੰਦਾ ਜੀ ਅੱਧਾ ਘੰਟਾ ਦੋ ਆ ਸੜੀ ਜੀ ਪਰਨੀ ਬੰਨਣ ਤੇ। ਹੋਰ ਜੀ?
ਵਧੀਆ ਜੀ, ਤੁਸੀਂ ਦੱਸੋ?
ਆ ਸੜੀ ਜੀ ਪਰਨੀ ਬੰਨਣ ਤੇ ਅੱਧਾ ਘੰਟਾ ਲਾਤਾ। ਚੱਲੀਏ?
ਚਲੋ।
ਲਓ ਬਈ, ਚੱਲਦੇ ਆਂ ਹੁਣ। ਲਓ ਬਈ, ਅੱਜ ਸੀਟੀ ਸਕੈਨ ਵੀ ਕਰਵਾ ਲਿਆ ਪੇਟ ਦਾ ਹਨਾ। ਥੋੜੀ ਜੀ ਸੋਜ ਜੀ ਆਈ ਆ ਯਾਰ, ਥੋੜੀ ਜੀ, ਜਿਵੇਂ ਕਹਿ ਦਈਏ ਸੌ ਚੋਂ ਇੱਕ ਪਰਸੈਂਟ, ਹਾਂ ਇੱਕ ਪਰਸੈਂਟ, ਸੌ ਚੋਂ ਇੱਕ ਪਰਸੈਂਟ ਆ ਨਾ, ਕੁਛ ਨਹੀਂ ਆਇਆ ਹੈਗਾ। ਪਰ ਦਰਦ ਬਹੁਤ ਜ਼ਿਆਦਾ ਤੇਜ਼ ਉੱਠਿਆ ਸੀ ਬਈ ਯਾਰ ਢਿੱਡ 'ਚ ਨਾ, ਦੋ ਦੋ ਤਿੰਨ ਵਾਰ ਉੱਠ ਗਿਆ ਤੇ ਕੁਛ ਨਹੀਂ ਪਤਾ ਲੱਗਿਆ, ਰਿਪੋਰਟਾਂ 'ਚ ਵੀ ਨਹੀਂ ਕੁਛ ਆਇਆ ਵੀ ਕਾਹਦਾ ਕਾਰਨ ਇਹ ਹਨਾ। ਤੇ ਬਾਕੀ ਅੱਜ ਸਵੇਰੇ ਥੋੜਾ ਜਿਹਾ ਹੋਇਆ ਸੀਗਾ, ਫਿਰ ਮੈਂ ਸੋਚਿਆ ਮੈਂ ਚਲੋ ਯਾਰ ਕਰਵਾ ਹੀ ਲੈਂਦੇ ਆਪਾਂ ਕਾਹਨੂੰ ਹਨਾ। ਗੈਸਟਰੋ ਦੇ ਡਾਕਟਰ ਨੂੰ ਦਿਖਾਇਆ ਸੀ ਇੱਥੇ ਸੰਗਰੂਰ ਆ ਯਾਰ ਹਨਾ, ਉੱਥੇ ਦਿਖਾਇਆ ਸੀ ਤੇ ਬਾਕੀ ਕੁਛ ਨਹੀਂ ਆਇਆ ਯਾਰ, ਨਾਰਮਲ ਉਹਨੇ ਦਵਾਈ ਦਿੱਤੀ ਹੈ ਪੰਜ ਦਿਨਾਂ ਦੀ, ਕਹਿੰਦਾ ਖਾ ਕੇ ਦੇਖ ਲੈ ਠੀਕ ਹੈ, ਕਹਿੰਦਾ ਕੋਈ ਚੱਕਰ ਨਹੀਂ। ਤੇ ਬਾਕੀ ਹੁਣ ਨਹੀਂ ਯਾਰ ਕਦੇ ਰਿਪੋਰਟਾਂ ਰਿਪੋਰਟਾਂ ਜੀਆਂ ਕਾਸੇ ਦੀਆਂ ਕਰਾਂਦੇ, ਭੈਣ ਦਾ ਬੰਦਾ ਮਰਦਾ ਮਰ ਜੇ, ਆਂਦਾ ਤਾਂ ਹੈ ਨਹੀਂ ਯਾਰ ਰਿਪੋਰਟਾਂ ਦੇ ਕੁਛ। ਦਰਦ ਇਹੋ ਜਿਹਾ ਹੁੰਦਾ ਵੀ ਪਤਾ ਨਹੀਂ ਕੀ ਬਿਮਾਰੀ ਹੋ ਗਈ ਹਨਾ। ਇੱਕ ਤਾਂ ਹੁੰਦਾ ਵੀ ਆਪਣਾ ਨਾਰਮਲ ਢਿੱਡ ਦੁਖ ਰਿਹਾ, ਚਲੋ ਵੀ ਹਾਂ ਨਾਰਮਲ ਹੈ, ਕੋਈ ਨਹੀਂ ਵੀ ਆਮ ਮਸਲ ਪੇਨ ਹੋ ਰਿਹਾ ਕੋਈ, ਉਹ ਲਾ ਲਓ ਹਨਾ। ਇਹਦਾ ਦਰਦ ਇਹੋ ਜਿਹਾ ਦੀ ਬਈ ਇੰਜੈਕਸ਼ਨ ਲਵਾ ਕੇ ਵੀ ਨਹੀਂ ਦਬਦਾ ਹੈਗਾ। ਸੰਗਰੂਰ ਆਏ ਸੀਗੇ, ਦਵਾਈ ਦਵਾਈ ਲੈ ਲਈ ਯਾਰ ਹਨਾ, ਠੀਕ ਹੈ, ਓਕੇ ਹੈ, ਘਰਾਂ ਨੂੰ ਜਾ ਰਹੇ ਆਂਗੇ। ਨਾਲੇ ਇਹਦਾ ਦਿਨ ਖਰਾਬ ਕਰਾਤਾ ਅੱਜ ਨਾਲ ਬਾਈ। ਜਦੋਂ ਉਹਨੇ ਕਹਿਤਾ, ਕਹਿੰਦਾ ਨਾਰਮਲ ਰਿਪੋਰਟ, ਅਸੀਂ ਤਾਂ ਉਹਦੀ ਆ ਗਏ ਬਰਗਰ ਬੁਰਗਰ ਵਾਲਿਆਂ ਦੇ ਨਾਲ ਕੋਲਡ ਡਰਿੰਕ ਨਾਲੇ ਬਰਗਰ, ਅਸੀਂ ਤਾਂ ਉਹਦੀ ਲਪੇਟੇ ਯਾਰ। ਐ ਮੈਂ ਕੁਛ ਨਹੀਂ ਹੁੰਦਾ, ਇੰਨੇ ਦਿਨਾਂ ਦੇ ਛੱਡ ਰੱਖਿਆ ਸੀ ਸਾਰਾ ਕੁਛ ਯਾਰ। ਮੈਂ ਫਿਰ ਐ ਤਾਂ ਹੁਣ ਕਾਹਨੂੰ ਛੱਡਿਆ ਜਾਂਦਾ, ਹੁਣ ਤਾਂ ਖਾਈਏ। ਤੇ ਉਹਦੀ ਖਾ ਪੀ ਕੇ ਯਾਰ ਫਿਰ ਅਸੀਂ ਆਪਦਾ ਕੰਮ ਹੋਰ ਸੀਗਾ ਥੋੜਾ ਜਿਹਾ, ਉਹ ਕਰਿਆ ਤੇ ਹੁਣ ਜਾ ਰਹੇ ਆ ਯਾਰ ਪਿੰਡ ਨੂੰ। ਬਾਕੀ ਦੇਖਦੇ ਆ ਰਸਤੇ 'ਚ ਕਿਤੇ ਖੜੇ, ਭੁੱਖ ਲੱਗੀ, ਕੁਛ ਖਾਇਆ, ਸ਼ੇਕ ਜਾਂ ਪੀਣ ਦੀ ਸਲਾਹ ਹੈ ਜਾਂ ਜੂਸ ਪੀਨੇ ਆ, ਜੂਸ ਪੀਨੇ ਆ ਯਾਰ ਰੁੱਕ ਕੇ ਕਿਤੇ।
ਦਵਾਈਆਂ ਦੇ ਇੰਨੇ ਨੇ ਲੱਗ ਜਾਂਦੇ ਨੇ ਯਾਰ ਹਨਾ। ਅੱਜ ਜੂਸ ਜਾਸਤੀ ਲਾ ਲਾਣੇ ਥੋੜੇ ਬਹੁਤੇ, ਜੂਸ ਪੀਣੇ ਆ ਯਾਰ ਜਾ ਕੇ। ਘਰੇ ਆ ਗਏ ਬਈ, ਆ ਸੁਖਮਨ ਆਪਦੀਆਂ ਬੁੱਕਸ ਲੈ ਕੇ ਆਈ ਆ ਦਿਖਾਉਣ ਵਾਸਤੇ, ਸਕੂਲ ਚੋਂ ਮਿਲੀਆਂ ਨੇ ਇਹਨੂੰ ਅੱਜ। ਦਿਖਾਓ ਪੁੱਤ ਕੀ ਕੀ ਕਰਕੇ ਲੈ ਕੇ ਆਓ। ਕਾਹਦੀ ਹੈ ਇਹ? ਦਿਖਾ।
ਜਾਏਗੀ।
ਐਪਲ ਦੀ ਨਹੀਂ ਪੁੱਤ, ਕਾਊਂਟਿੰਗ ਦੀ ਹੈ, ਵਨ ਟੂ ਟਵੰਟੀ।
ਆ ਕੀ
ਆ ਰੱਖੋ, ਵਿੱਚ ਰੱਖੋ। ਓਕੇ, ਖੜੇ ਉਹ ਰੱਖ ਦੇ ਸਾਰੀਆਂ। ਉਰੇ ਬਹਿ ਜਾਓ, ਬੈਠ ਗਏ। ਇਹ ਹੈਗੀ ਆ ਬਾਈ ਵਨ ਟੂ ਟਵੰਟੀ ਤੱਕ ਕਾਊਂਟਿੰਗ ਵਾਲੀ ਬੁੱਕ ਹਨਾ। ਆ ਕੀ ਹੈ?
ਜਾਗੋ।
Joker one, one joker,
Joker.
two
Harry.
two elephants ਹੈ ਨਾ,
ਇੱਕ ਹੈ।
three three cats, four four boys.
Three. Four. Five.
ਪੜ੍ਹਦੇ ਪੜ੍ਹਾਇਆ ਸੀ ਮੈਡਮ ਨੇ ਹੈ। ਹੋਰ ਦਿਖਾ ਕਾਹਦੀ ਆ?
Colour.
Magic art ਕਾਹਦੀ ਆ ਪੁੱਤ ਇਹ?
ਕਲਰ ਵਾਲੀ।
ਕਲਰ ਵਾਲੀ ਹੈ ਨਾ। ਹਾਂ, ਹਲੇ ਬਾਈ ਇਹਨੂੰ ਪਤਾ ਨਹੀਂ ਹੈਗਾ। ਇਹਦੇ ਕਲਰ ਕਰਾਂਗੇ ਆਪਾਂ। ਓਕੇ, ਹਾਂ ਦੂਜੀ ਦਿਖਾ ਅਲਫਾਬੈਟ ਵਾਲੀ। ਇਹ ਵੀ ਸਕੂਲ ਚੋਂ ਮਿਲੀ ਹੈ, ਪੜਾਇਆ ਸੀ। ਇਹ ਕੀ ਹੈ?
ਪਾਪਾ ਜੀ ਨੂੰ ਕਰੋ, ਮੈਂ ਐਪਲ ਖਾਣਾ।
ਅੱਛਾ ਦਿਖਾ ਦਿਓ, ਦਿਖਾ ਦਿਓ।
ਆ।
ਖੜ ਜਾ, ਖੜ ਜਾ, ਪਿਆਰ ਨਾਲ ਪੁੱਤ।
ਆ ਕਿੱਥੇ?
ਆ ਸੀ, ਇਧਰੋਂ ਸਟਾਰਟ ਹੈ ਪੁੱਤ ਇਹ। ਹਾਂ ਇੱਧਰ, ਹਾਂ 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 ਦੇਖੀਏ ਇਧਰੋਂ। ਇਹ ਕੀ ਹੈ?
ਮੈਂ ਕਰੂੰਗੀ।
ਆਹ ਤੁਸੀਂ ਕਰ ਲਓ। ਆ ਕੀ ਹੈ?
ਜੇ ਮੈਨੂੰ ਮੈਂ ਪਾਉਂਗੀ।
ਹਾਂ ਪਹਿਲਾਂ ਉਹ ਦੱਸੋ ਕੀ ਹੈ ਉਹ।
A for O M R aeroplane.
ਹਾਂ, A for very good, B for
A jogger.
bear.
Beer. ਮੈਂ ਮੈਂ
ਅੱਗੇ ਕਰ। ਹਾਂ ਕਰੋ ਕਰੋ। ਬੁੱਕ ਮਿਲੀਆਂ ਨੇ ਬਈ ਅੱਜ ਨੂੰ, ਪਹਿਲੇ ਦਿਨ ਮਿਲੀਆਂ ਨੇ ਸਕੂਲ ਚੋਂ। ਇੱਕ ਇੱਕ ਪੇਜ ਉਧਰ ਪੜੋ। E for
Elephant.
F for
Walk.
frog.
Hog.
ਅੱਗੇ ਕਰੋ। ਸਿੱਖ ਗਈ ਬਈ, ਸਿੱਖ ਗਈ ਸੁਖਮਣੀ। ਓ ਯਾਰ ਤੂੰ ਤਾਂ ਪਹਿਲੀ ਸੁਖਮਨ ਕਿਉਂ ਤੇ ਆ ਗਿਆ ਪੁੱਤ। ਇੱਕ ਮਿੰਟ ਪਾਪਾ ਜੀ ਨੂੰ ਖੋਲ ਕੇ ਦੇਣ ਦੋ। ਸੀ ਫੋਰ,
ਮੈਂ ਖੋਲ ਕੇ ਦਊਂਗੀ।
ਹਾਂ ਪੜੋ ਸੀ ਫੋਰ।
C for cat.
ਹਾਂ ਹਾਂ ਡੀ ਫੋਰ।
Dog.
ਅੱਗੇ ਕਰੋ ਇੱਕ ਪੇਜ।
ਮੈਂ ਕਰ।
ਆ ਆ ਕਰੋ, ਆ ਇਹ ਤਾਂ ਕਰਤਾ ਅਗਲਾ। ਏ ਆਹ ਬਾ ਨਹੀਂ, ਆਹ G four.
G for dog.
ਹਾਂ, Dog. H four.
H for H
ਇਧਰ ਆ। H four.
H for hen.
ਹਾਂ ਓਏ। I four.
I cream.
Ice cream. J four.
Jug.
Very good. A K four.
Kite.
L four.
Line.
ਓਏ ਸਿੱਖ ਗਿਆ ਬਈ। ਖੜ ਜਾ, ਖੜ ਜਾ, ਖੜ ਜਾ, ਪਾਪਾ ਜੀ ਪੁੱਛਣਗੇ ਤਾਂ ਸਾਰੇ। M four.
Monkey.
N four.
Nata.
Nest.
Net.
O four.
ਉੱਲੂ.
Oil. Owl.
I.
Q four.
Green.
Very good. R four.
ਨਾ।
Rose.
ਮੈਂ ਕਰੂੰਗੀ ਮੈਂ।
ਹਾਂ, ਉਹ ਫਿਰ ਸਾਰਾ ਨਹੀਂ ਨਾ ਕਰਨਾ ਪੁੱਤ। S four. Ship.
Water chip.
T four.
Tiger.
Very good. U four.
Bella.
B four.
Banana.
Vegetables.
Vegetable.
W four.
Diaper.
ਹਾਂ
God.
ਬਈ ਇਹਦਾ ਸਿੱਖ ਗਈ, ਹਲੇ ਘੱਟ ਸਿੱਖੀ ਹੈਗੀ। ਚਲੋ ਓਕੇ।
ਪੈਸੇ ਲਾਈ ਜੇ ਕੁਲਦੀਪ।
ਆ ਗਏ ਬਈ ਆਪਣੇ ਬਾਣੀਏ ਕੋਲ। ਇਹ ਬੰਦਾ ਆਪਾਂ ਨੂੰ ਦੋ ਵਾਰ ਜਵਾਬ ਦੇ ਗਿਆ। ਇੱਕ ਵਾਰ ਇੱਕ ਨਾ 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 ਇੱਕ ਵਾਰ ਬਈ ਉਦੋਂ ਆਪਣੇ ਦਰਦ ਹੋ ਰਿਹਾ ਸੀ, ਉਦੋਂ ਨਹੀਂ ਮੇਰੇ ਨਾਲ ਗਿਆ ਹਨਾ ਟੀਕਾ ਲਵਾ ਕੇ ਲੈਣ ਦੀ।
ਹਾਂ ਹੈਲੋ, ਅੱਜ ਜਾਣ ਨੂੰ ਪੂਰਾ ਤਿਆਰ ਹੋ ਗਿਆ ਥਾ ਮੈਂ ਤੂੰ। ਲੈ ਯਾਰ, ਅੱਜ ਤਾਂ ਜਾਣ ਨੂੰ ਤਿਆਰ ਹੋ ਗਿਆ ਤਾ, ਪਰ ਤੈਨੂੰ ਥੋੜਾ ਥੋੜਾ ਟਾਈਮ ਤੋਂ ਲੱਗੀ ਮੰਦਰ ਮੈਂ ਤਾਂ।
ਅੱਜ ਇਹਨੂੰ ਸੰਗਰੂਰ ਕਹਿ ਜਾਣ ਨੂੰ, ਅੱਜ ਵੀ ਇਹ ਜਵਾਬ ਦੇ ਗਿਆ ਮੈਨੂੰ। ਮੈਂ ਦੇਖ ਲਓ ਕਿਵੇਂ ਮੂੰਹ ਕਰ ਰਿਹਾ।
ਇਹ ਅੱਜ ਤੋਂ ਮੈਂ ਚੱਲਣ ਨੂੰ ਤਿਆਰ ਤਾਂ ਕੁਲਦੀਪ ਬਾਈ ਯਾਰ।
ਇਹਦੀ ਮੰਮੀ ਨੂੰ ਵੀ ਦੱਸਤਾ ਮੈਂ, ਉਹਨੇ ਗਾਲਾਂ ਦਿੱਤੀਆਂ, ਕਹਿੰਦੀ ਮੁੱਕੀਆਂ ਲਾਂਦਾ ਇਹਦੇ। ਐਵੇਂ ਜਾਣਾ ਬਾਈ ਹਰੇਕ ਨੂੰ ਔਖਾ ਲੱਗਦਾ ਹੈ।
ਕੁਲਦੀਪ, ਮੈਂ ਜਾਣ ਨੂੰ ਤਿਆਰ ਸੀ, ਤੂੰ ਨਹੀਂ ਮੰਨਿਆ ਫਿਰ।
ਬਹੁਤ ਬੰਦਿਆਂ ਨੇ ਜਵਾਬ ਦਿੱਤਾ ਬਾਈ ਅੱਜ ਜਿਨ੍ਹਾਂ ਨੂੰ ਫੋਨ ਕਰਿਆ, ਇਕੱਲੇ ਇਹਨੇ ਨਹੀਂ, ਬਹੁਤ ਬੰਦੇ ਸੁਣ ਰਹੇ ਹੋਣੇ, ਦੇਖ ਰਹੇ ਹੋਣੇ, ਉਹਨਾਂ ਨੂੰ ਪਤਾ ਲੱਗ ਜੂਗਾ। ਆਖਰ ਚ ਬਈ ਆਪੇ ਖੜਨਾ ਪੈਂਦਾ ਆਪਦੇ ਨਾਲ, ਕੋਈ ਨਹੀਂ ਜਾਂਦਾ ਹੈਗਾ।
ਹੈਂ? ਤੇ ਉਹ ਕਹਿ ਰਿਹਾ ਸੀ
ਹੈਂ
ਕਿ ਫਿਰ ਤੇਰੇ ਕੋਲ ਆਉਂਦੀ ਤਾਂ ਨਹੀਂ ਬਿਮਾਰੀ।
ਫਿਰ ਹੁਣ ਦਰਦ ਦੋ ਹੀ ਆ, ਹੁਣ ਕਿਆ ਕਰੇ ਬੈਠਿਆ ਨੂੰ, ਚੰਗੀ ਗੱਲ ਨਹੀਂ ਆਈ ਹੈਗੀ। ਮੈਨੂੰ ਐ ਹੋਇਆ, ਮੈਨੂੰ ਪਤਾ ਕੀ ਅੱਜ ਮੈਨੂੰ ਐ ਬਾਈ, ਮੈਂ ਕਿਹਾ ਜੇ ਕੁਛ ਆ ਜਿਵੇਂ ਕਰੇ ਦੱਸ ਤਾਂ ਦਵਾਂ ਵੀ ਮੇਰੇ ਆ ਆ ਗਿਆ, ਕੁਛ ਨਹੀਂ ਆਇਆ ਹੈਗਾ। ਦਰਦ ਬਹੁਤ ਹੁੰਦਾ ਸੀ ਯਾਰ, ਨਾਲੇ ਘਰੋਂ ਗਾਲਾਂ ਮਿਲਦੀਆਂ ਨੇ, ਕੀ ਕਰੇ ਯਾਰ ਬੰਦਾ, ਉਹੀ ਤਪਾ ਰਿਹਾ ਮੈਂ ਤਾਂ ਦਰਦ ਨੇ।
ਆਪਾਂ ਐਂ ਕਰੀ, ਪੁੱਛਾ ਪਾਛਾ ਨਾ ਲਿਆਈਏ ਆਪਾਂ।
ਸਹੀ ਗੱਲ ਹੈ ਯਾਰ, ਇਸੇ ਬਾਬਿਆਂ ਕੋਲ ਚੱਲਦੇ ਆ, ਪੁੱਛਾ ਪਾਛਾ ਲੈ ਕੇ ਆਨੇ ਖੇਡਣ ਵਾਲਿਆਂ ਕੋਲ, ਕਿਤੇ ਭੂਤ ਪ੍ਰੇਤ ਦਾ ਹੋਵੇ ਨਾ।
ਹਾਂ
ਉਹ ਸੀਗਾ ਇਹਨੂੰ ਹੈਗਾ ਦੀ ਬਾਈ, ਇਹ ਦੁਕਾਨ 'ਚ ਬੈਠੇ ਖੇਡਣ ਲੱਗ ਗਿਆ ਦੀ ਇੱਕ ਵਾਰ ਹਨਾ, ਇਹ 'ਚ ਭੂਤ ਆਂਦੀ ਆ ਯਾਰ, ਦੁਕਾਨ 'ਚ ਬੈਠਿਆ ਸਿਰ। ਆਓ ਦੇਖ, ਆਓ ਦੇਖ, ਆਹ ਦੇਖ, ਆਹ ਦੇਖ ਬਾਈ, ਐ ਲਿਆਂਦਾ ਸਿਰ ਇੱਕ ਦਿਨ ਕੱਲੀ ਮਾਰ ਰਿਹਾ ਉਰੇ ਸਿਰਾ ਲੈਣ।
ਹਾਂ, ਤੇ ਫਿਰ ਮੈਂ ਬਈ ਉਹ
ਆਹ ਦੇਖ, ਆਹ ਦੇਖ, ਆ ਰਹੀ ਹੈ ਬਾਈ ਹੁਣ ਵੀ।
ਰੂਮ 'ਚ ਆ ਗਏ ਬਾਈ ਤੇ ਬਲੌਗ ਐਡਿਟ ਕਰਨ ਲੱਗੇ ਹੋਏ ਸੀ ਹਨਾ, ਬਲੌਗ ਅਪਲੋਡ ਕਰਿਆ ਹੈਗਾ। ਅੱਜ ਦਾ ਦਿਨ ਤਾਂ ਸਾਰਾ ਹੀ ਸੰਗਰੂਰ ਲੰਘ ਗਿਆ ਯਾਰ ਹਨਾ, ਰਿਪੋਰਟ ਰਿਪੋਰਟਾਂ ਤੇ। ਤੇ ਅੱਜ ਯਾਰ ਦਰਦ ਦੁਰਦ ਤਾਂ ਕੋਈ ਹੋਇਆ ਨਹੀਂ ਹੈਗਾ ਤੇ ਠੀਕ ਲੰਘਿਆ ਸਾਰਾ ਦਿਨ ਹਨਾ, ਖਾ ਪੀ ਵੀ ਵਧੀਆ ਲਿਆ, ਓਕੇ ਸੀ, ਇੱਕ ਨੰਬਰ ਸੀਗਾ। ਤੇ ਬਸ ਦੋ ਚਾਰ ਦਿਨ ਹੋ ਗਏ ਯਾਰ, ਇਹੀ ਚੀਜ਼ਾਂ ਨੇ ਹਨਾ ਜ਼ਿਆਦਾ ਉਹ ਕਰ ਰੱਖਿਆ ਹੈਗਾ, ਆ ਦਰਦ ਜਿਹੇ ਨੇ ਉਲਝਾ ਰੱਖਿਆ ਸੀਗਾ, ਦੋ ਚਾਰ ਕੁ ਦਿਨ ਹੋ ਗਏ। ਨਹੀਂ ਤਾਂ ਬਲੌਗ ਮੈਂ ਹੋਰ ਵੀ ਬਹੁਤ ਆਉਂਦੇ, ਦੋ ਦਿਨ ਤਾਂ ਬਲੌਗ ਹੀ ਨਹੀਂ ਬਣਾਏ ਗਏ ਹੈਗੇ ਯਾਰ। ਤੇ ਬਾਕੀ ਠੀਕ ਹੈ ਭਾਈ, ਰਿਪੋਰਟ ਰਿਪੋਰਟ ਸਹੀ ਆਈ ਹੈ ਹਨਾ। ਪਤਾ ਨਹੀਂ ਕਾਹਦਾ ਦਰਦ ਹੋਇਆ, ਦੋ ਤਿੰਨ ਦਿਨ ਹੋਇਆ, ਅੱਜ ਹਲੇ ਫਰਕ ਸੀ, ਸਵੇਰੇ ਤਾਂ ਹੋਇਆ ਮਾੜਾ ਜਿਹਾ ਊਂ ਫਰਕ ਸੀਗਾ। ਤੇ ਬਾਕੀ ਓਕੇ ਹੈ ਹਨਾ, ਕੋਈ ਦਿੱਕਤ ਆਈ ਨਹੀਂ। ਸਿਟੀ ਸਕੈਨ ਵੀ ਕਰਵਾਤਾ, ਹੋਰ ਰਿਪੋਰਟਾਂ ਵੀ ਕਰਵਾਤੀਆਂ, ਕੋਈ ਦਿੱਕਤ ਤਾਂ ਨਹੀਂ ਆਈ ਯਾਰ ਉਹ ਚੀਜ਼ਾਂ 'ਚ ਤਾਂ ਹਨਾ। ਠੀਕ ਹੈ ਯਾਰ, ਓਕੇ ਆ। ਬਾਕੀ ਕੱਲ੍ਹ ਤੋਂ ਨਵੇਂ ਨਵੇਂ ਬਲੌਗ ਹਨ। ਕੱਲ੍ਹ ਨੂੰ ਆਪਾਂ ਗੁਰਦੁਆਰਾ ਸ੍ਰੀ ਅੜੀਸਰ ਸਾਹਿਬ ਵੀ ਜਾਣਾ ਹੈਗਾ, ਉਹਦਾ ਬਲੌਗ ਆਊਗਾ ਹਨਾ ਕੱਲ੍ਹ ਨੂੰ, ਆਪਾਂ ਚੱਲਾਂਗੇ ਬਾਈ। ਕਾਫੀ ਦਿਨ ਹੋ ਗਏ ਉੱਥੇ ਗਏ ਨੂੰ, ਬਹੁਤ ਦਿਨ ਹੋ ਗਏ। ਜਦੋਂ ਆਪਾਂ ਬਲੌਗ ਸਟਾਰਟਿੰਗ ਕਰੀ ਸੀ ਨਾ ਉਹਦੀ ਬਲੌਗਿੰਗ ਚੈਨਲ ਦੀ ਅਤੇ ਇੰਸਟਾਗ੍ਰਾਮ ਰੀਲਾਂ ਦੀ, ਉਦੋਂ ਗਏ ਸੀਗੇ, ਉਹ ਤੋਂ ਬਾਅਦ 'ਚ ਜਾਇਆ ਨਹੀਂ ਗਿਆ। ਹੁਣ ਜਾਵਾਂਗੇ ਆਪਾਂ, ਦੋ ਮਹੀਨੇ ਹੋ ਗਏ ਹੋਣੇ ਆਰਾਮ ਨਾਲ ਆਪਾਂ ਨੂੰ ਸਟਾਰਟ ਕਰੇ ਨੂੰ, ਅਤੇ ਆਪਾਂ ਕੱਲ੍ਹ ਨੂੰ ਦੇਖਦੇ ਹਾਂ, ਕੱਲ੍ਹ ਨੂੰ ਚੱਲਦੇ ਆਂਗੇ। ਬਾਕੀ ਅੱਜ ਦੇ ਬਲੌਗ ਦੀ ਸਮਾਪਤੀ ਕਰਦੇ ਹਾਂ ਇੱਥੇ ਬਾਈ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੇਂ ਬਲੌਗ ਨਾਲ ਹਨਾ। ਕੱਲ੍ਹ ਨੂੰ ਦਿਖਾਵਾਂਗੇ ਗੁਰਦੁਆਰਾ ਅੜੀਸਰ ਸਾਹਿਬ, ਜੇ ਹੋਇਆ ਮਸਤੂਆਣਾ ਸਾਹਿਬ ਵੀ ਰੁਕਾਂਗੇ, ਅਤੇ ਬਾਕੀ ਉਹ ਕੱਲ੍ਹ ਨੂੰ ਦਿਖਾਵਾਂਗੇ ਤੁਹਾਨੂੰ। ਪਿਆਰ ਭਰੀ ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਲਾਈਕ ਤੇ ਸਬਸਕ੍ਰਾਈਬ ਕਰ ਦਿਆ ਕਰੋ ਯਾਰ।